ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੋਦੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਨੇ ਜੀ, ਪੰਜੇ ਛੋਟੀਆਂ ਚੰਗੀਆਂ ਵੱਛੀਆਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਜੀ।
ਠੀਕ ਹੈ ਵੀਰੇ, ਅੱਜ ਪੰਜ ਨਗ ਆ ਜੀ।
ਹਾਂਜੀ, ਪੰਜ ਨਗ।
ਇਹਨਾਂ ਪੰਜਾਂ ਨਗਾਂ ਦੀ ਉਮਰ ਕਿੰਨੇ ਤੋਂ ਕਿੰਨੇ ਤੱਕ ਆ ਜੀ?
ਇਹਦੀ ਛੇ ਤੋਂ ਲੈ ਕੇ ਅੱਠ ਦੇ ਵਿੱਚ ਵਿੱਚ।
ਛੇ ਤੋਂ ਅੱਠ ਮਹੀਨੇ ਦੇ ਬੱਚੇ ਹੀ ਆ ਹਜੇ।
ਹਾਂ, ਬੱਚੇ ਹੀ ਆ ਵੀਰੇ,
ਠੀਕ ਹੈ ਵੀਰੇ, ਦੰਦ ਸਾਰੇ ਖੀਰੇ ਗਰੰਟਡ।
ਸਾਰੇ ਖੀਰੇ ਆ ਵੀਰੇ।
ਠੀਕ ਹੈ ਜੀ, ਤੇ ਕਿਸੇ ਦੇ ਕੋਈ ਫੋਟ ਸ਼ਾਟ ਕੋਈ ਨੀ ਗੀ, ਕਿਸੇ ਦਾ ਲਿਖਤੀ ਰੂਪ ਚ ਰਿਕਾਰਡ ਮਿਲਿਆ?
ਨਾ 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 ਨਾ, ਪੂਰਾ ਨਹੀਂ, ਨਹੀਂ ਨਹੀਂ, ਲਿਖਤੀ ਰੂਪ ਚ ਹੈ ਨਹੀਂ, ਆਪਣਾ ਮਾਲ ਖਰੀਦਿਆ ਹੁੰਦਾ ਤੇ ਖਰੀਦੇ।
ਠੀਕ ਹੈ ਜੀ, ਸਾਰਾ ਮਾਲ ਖਰੀਦਿਆ ਹੀ ਹੁੰਦਾ ਹੈਗਾ ਜੀ।
ਹਾਂ,
ਇਧਰੋਂ ਆਹ ਬੱਚੇ ਤੋਂ ਸ਼ੁਰੂ ਕਰਦੇ ਆ, ਮੂਹਰੇ ਹੋ ਜਾਓ ਜੀ, ਆਪਾਂ ਨਾ ਇਹਦੀ ਝੋਲੀ ਚੈੱਕ ਕਰਾ ਦਈਏ ਜੀ। ਲਓ ਕਰੋ ਚੈੱਕ ਜੀ ਝੋਲੀ, ਸੋਹਣਾ ਥਣ, ਉਮਰ ਲਗਭਗ ਛੇ ਸੱਤ ਮਹੀਨੇ ਆ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ।
ਮੂੰਹ ਦੀਆਂ ਕੱਚੀਆਂ ਵੀਰੇ।
ਬਾਕੀ ਬਾਈ ਕਹਿੰਦਾ ਆਪਾਂ ਦੰਦ ਵੀ ਚੈੱਕ ਕਰਾ ਦਿੰਨੇ ਆ ਜੀ। ਓਕੇ ਆ, ਡਨ ਆ ਜੀ। ਦੰਦੋਂ ਖੀਰੀ ਆ, ਗਰੰਟਡ ਜੀ, ਚੰਗਾ ਰੰਗ ਪ੍ਰਿੰਟ ਆ ਜੀ। ਬਾਕੀ ਹਾਈਟ ਵੀ ਚੰਗੀ ਆ। ਦੋ ਨੰਬਰ ਦੀ ਵੀ ਵੀਰੇ ਝੋਲੀ ਚੈੱਕ ਕਰਾ ਦਿਓ, ਬੜੀ ਸੋਹਣੀ ਝੋਲੀ ਆ ਜੀ, ਐਨ ਗੁਲਾਬੀ ਥਣ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ।
ਅਰੇ
ਇਹ ਬੱਚਾ ਛੋਟਾ ਹੀ ਆ ਜੀ, ਦੰਦੋਂ ਇਹ ਵੀ ਗਰੰਟਡ ਖੀਰਾ ਹੀ ਆ। ਇਹਨਾਂ ਦਾ ਮੁੱਲ ਫਿਰ ਵੀਰੇ ਕੱਲੀ ਕੱਲੀ ਦਾ ਕਰਨਾ ਕਿ ਜੋੜੇ ਜੋੜੇ ਦਾ ਕਿ ਸਾਰੀਆਂ ਦਾ ਜੀ?
ਜੋੜੇ ਦਾ ਕਰ ਦਿੰਨੇ ਵੀਰੇ, ਇਹਨਾਂ ਦਾ ਜੋੜੇ ਜੋੜੇ ਦਾ ਕਰ ਦਿੰਨੇ ਆ, ਕੱਲੀ ਦਾ ਕਰ ਦਿੰਨੇ ਆ।
ਠੀਕ ਹੈ ਜੀ, ਵਿਸਾਖੀ ਆਫਰ ਹੀ ਦੇਣਾ।
ਦੇਣਾ ਆਪਾਂ ਵਿਸਾਖੀ ਆਫਰ ਹੀ ਆ। ਹਾਂ,
ਠੀਕ ਹੈ ਜੀ, ਜਿਹੜਾ ਆਪਾਂ ਇੱਕ ਤੇ ਦੋ ਨੰਬਰ ਜੋੜਾ, ਇਹਦੀ ਕੀ ਡਿਮਾਂਡ ਆ ਜੀ?
ਇਹਨਾਂ ਦੀ ਡਿਮਾਂਡ ਹੈ ਜੀ ਛੱਤੀ ਹਜ਼ਾਰ ਰੁਪਇਆ ਜੀ।
ਹੋ ਜੂ ਮਾਨਤਾਨ ਜੀ।
ਹਾਂ, ਮਾਨਤਾ ਹੋ।
ਠੀਕ ਹੈ ਜੀ, ਇਹਨਾਂ ਦੀ ਡਿਮਾਂਡ ਹੈਗੀ ਹੈ ਜੀ ਛੱਤੀ ਹਜ਼ਾਰ ਰੁਪਇਆ ਜੋੜੇ ਦਾ ਜੀ। ਬਾਕੀ ਜੇ ਕੋਈ ਕੱਲੀ ਕੱਲੀ ਲੈਣਾ ਚਾਹੁੰਦਾ ਹੋਵੇ ਤਾਂ ਉਹ ਜਿਹਾ ਬਾਈ ਕਹਿੰਦਾ ਆਪਾਂ ਕਰ ਲਾਂਗੇ। ਜਿਹੜਾ ਤਿੰਨ ਨੰਬਰ ਨਗ ਆ ਵੀਰੇ, ਇਹਦੀ
ਇਹਦੀ ਇਹਦੀ ਡਿਮਾਂਡ ਹੈਗੀ ਆ ਜੀ ਤੇਰਾਂ ਹਜ਼ਾਰ ਰੁਪਇਆ।
ਤੇਰਾਂ ਹਜ਼ਾਰ ਰੁਪਇਆ। ਠੀਕ ਹੈ ਜੀ, ਸੋਹਣੀ ਆ, ਰੰਗ ਪ੍ਰਿੰਟ ਵਾਲੀ ਆ, ਜਾਤ ਬਰੀਡ ਵਾਲੀ ਆ ਜੀ।
ਇਹ ਵੀ ਮੂੰਹ ਕੱਚੀ ਆ ਜੀ।
ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਰੰਗ ਪ੍ਰਿੰਟ, ਇਹਦਾ ਤੇਰਾਂ ਹਜ਼ਾਰ ਰੁਪਇਆ। ਅੱਗੇ ਵੀਰੇ ਚਾਰ ਨੰਬਰ ਨਗ, ਇਹਦੀ ਵੀ ਵੀਰੇ ਝੋਲੀ ਦਿਖਾ ਦਿਓ ਜੀ। ਬਾਕੀ ਝੋਲੀ ਚੈੱਕ ਕਰ ਸਕਦੇ, ਸੋਹਣੀ ਝੋਲੀ ਆ ਜੀ। ਬਾਕੀ ਚੰਗੀ ਆ, ਚਮਕ ਦਮਕ ਵਾਲੀ ਆ। ਤੇ ਇਹ ਵੀਰੇ ਚਾਰ ਤੇ ਪੰਜ ਨੰਬਰ ਜੋੜੇ ਦਾ ਜੀ,
ਇਹਨਾਂ ਦਾ ਤੀਹ ਹਜ਼ਾਰ ਰੁਪਇਆ ਜੀ।
ਇਹਨਾਂ ਦਾ ਤੀਹ ਹਜ਼ਾਰ ਰੁਪਇਆ ਜਾਣੀ।
ਹਾਂਜੀ,
ਤੇ ਜੇ ਵੀਰੇ ਪੰਜੇ ਦੀਆਂ ਪੰਜੇ ਕੋਈ ਇਕੱਠੀਆਂ ਲੈ ਜੇ
ਫਿਰ ਪੈਂਹਠ ਹਜ਼ਾਰ ਰੁਪਇਆ ਆਫਰ ਹੀ ਆ।
ਫਿਰ ਪੈਂਹਠ ਹਜ਼ਾਰ ਦੀਆਂ ਦੇ ਦੇ।
ਹਾਂ, ਆਫਰ ਹੀ ਅੱਜ।
ਠੀਕ ਹੈ ਜੀ, ਜੇ ਕੋਈ ਇਕੱਠੀਆਂ ਲੈ ਜੂ ਤਾਂ ਵੀਰੇ ਫਾਇਦਾ ਬਾਹਲਾ ਹੋ ਜਾਊਗਾ ਜੀ।
ਹਾਂ।
ਤੇ ਇਕੱਠੀਆਂ ਲਿਜਾਣ ਤੇ ਪੈਂਹਠ ਹਜ਼ਾਰ ਰੁਪਈਏ ਦਾ ਆਫਰ ਆ। ਜੇ ਕੱਲੀ ਕੱਲੀ ਲੈ ਕੇ ਜਾਊ ਜਾਂ ਜੋੜਾ ਜੋੜਾ ਬਣਾ ਕੇ ਲੈ ਕੇ ਜਾਊਗਾ ਤਾਂ ਫਿਰ ਉਹ ਜੀ ਡਿਮਾਂਡ ਹੋ ਜੂਗੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।